ਪੂਰੇ ਪੰਜਾਬ ਦੇ ਅੰਦਰ ਮੌਸਮ ਨੇ ਆਪਣਾ ਮਿਜ਼ਾਜ ਬਦਲ ਲਿਆ ਹੈ। ਤੜਕਸਾਰ ਤੋਂ ਬਾਰਿਸ਼ ਹੋ ਰਹੀ ਹੈ, ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਆਈ ਹੈ। ਬਾਰਿਸ਼ ਦੇ ਨਾਲ ਬਹੁਤ ਸਾਰੇ ਪਸ਼ੂ ਪੰਛੀ ਨੂੰ ਵੀ ਰਾਹਤ ਮਿਲੀ ਹੈ ਅਤੇ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਜੋ ਦੱਸਦੇ ਕਿ ਤਹਿਰੀ ਗਰਮੀ ਤੋਂ ਆਮ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਰਾਹਤ ਮਿਲੀ। ਇਹ ਬਾਰਿਸ਼ ਹੋਣ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਈ। ਦੁਧਾਰੂ ਪਸ਼ੂਆਂ ਦੇ ਲਈ ਇਹ ਬਾਰਿਸ਼ ਵਰਦਾਨ ਸਾਬਤ ਹੋਈ ਗਈ। ਆਮ ਲੋਕਾਂ ਦੇ ਕਿਸਾਨਾਂ ਨੇ ਪਰਮਾਤਮਾ ਦਾ ਵੀ ਧੰਨਵਾਦ ਕੀਤਾ ਹੈ। ਇਸ ਮੌਕੇ ਤੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਤੜਕਸਾਰ ਤੋਂ ਹੋ ਰਹੀ ਬਾਰਿਸ਼ ਕਿਸਾਨਾਂ ਦੀ ਫਸਲਾਂ ਦੇ ਲਈ ਕਾਫੀ ਲਾਹੇਵੰਦ ਹੋਵੇਗੀ। ਬਹੁਤ ਸਾਰੀਆਂ ਜ਼ਹਿਰੀਲੀ ਦਵਾਈਆਂ ਕਿਸਾਨ ਨੂੰ ਆਪਣੀ ਫਸਲ ਨੂੰ ਪਾਉਣ ਤੋਂ ਰਾਹਤ ਮਿਲੇਗੀ।
ਪੂਰੇ ਪੰਜਾਬ ਅੰਦਰ ਮੌਸਮ ਨੇ ਮਿਜਾਜ ਬਦਲਿਆ ਤੇ ਪੂਰੇ ਪੰਜਾਬ ਅੰਦਰ ਜਿਹੜਾ ਸਵੇਰ ਤੋਂ ਹੀ ਬਰਸਾਤ ਦਿੱਤੀ ਆ। ਜਿਸ ਤਰੀਕੇ ਨਾਲ ਗੱਲ ਕਰੀਏ, ਪਿਛਲੇ ਕਾਫੀ ਦਿਨਾਂ ਤੋਂ ਕਿਸਾਨਾਂ ਨੂੰ ਪਰੇਸ਼ਾਨੀਆਂ ਦਾ ਅਸਲੀ ਬਹੁਤ ਖਤਰਨਾਕ ਸੀਗੀ, ਕਿਉਂਕਿ ਲਗਾਤਾਰ ਹੋ ਚੁੱਕੀ ਸੀ। ਪਰ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡਾਂ ਦੀ ਗੱਲ ਕਰੀਏ, ਬਹੁਤ ਸਾਰੇ ਅਜਿਹੇ ਹਲਕੇ ਸੀ ਜਿਨ੍ਹਾਂ ਬਾਰਿਸ਼ ਹੋਈ, ਕਾਫੀ ਜ਼ਿਆਦਾ ਲੋਕ ਲੈ ਕੇ ਪਰੇਸ਼ਾਨ ਸੀ। ਤੜਕ ਜਿਹੜੀ ਬਾਰਿਸ਼ ਹੋ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਚਿਹਰੇ ਉੱਤੇ ਵੀ ਜਿਹੜੀ ਖੁਸ਼ੀ ਦੇਖਦੀ ਨਜ਼ਰ ਆਉਂਦੀ ਹੈ। ਨਾਲ ਨਾਲ ਦੁਕਾਨਦਾਰ ਵੀ ਇਸ ਚੀਜ਼ ਤੋਂ ਕਿਤੇ ਨਾ ਕਿਤੇ ਖੁਸ਼ ਨੇ ਕਿ ਹੁਣ ਕਸਟਮਰ ਜਗ੍ਹਾ ਤੇ ਜਿਹੜਾ ਦੁਕਾਨਦਾਰਾਂ ਨੂੰ ਰਾਹਤ ਮਿਲੂਗੀ, ਨਾਲ ਨਾਲ ਬਸ ਹੋਵੇਗੀ। ਸਾਡੇ ਨਾਲ ਕੁਝ ਮੌਜੂਦ ਨੇ। ਆਪਾਂ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਬਾਰਿਸ਼ ਜਿਸ ਤਰੀਕੇ ਨਾਲ, ਕਿੰਨੀ ਕੁ ਜ਼ਰੂਰਤ ਸੀਗੀ ਕਿਸਾਨਾਂ ਨੂੰ ਬਾਜ਼ਾਰ?
ਇਹ ਬਰਸਾਤ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਸੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ। ਇਹ ਕਿਸਾਨੀ ਦੇ ਵਾਸਤੇ ਤਾਂ ਬਹੁਤ ਹੀ ਇੱਕ ਲਾਹੇਵੰਦ ਹੋ ਗਈ ਆ। ਇਹ ਮਤਲਬ ਘਿਓ ਵਾਂਗੂ ਲੱਗੇਗੀ ਫਸਲਾਂ ਨੂੰ, ਤੇ ਦਰਖਤਾਂ ਨੂੰ, ਫਸਲਾਂ ਨੂੰ, ਸਾਰਿਆਂ ਨੂੰ। ਬਹੁਤ ਵਧੀਆ ਬਾਰਿਸ਼ ਜਿਹੜੀ ਆ, ਛਾਂ ਸ਼ਾਂਤਮਈ ਬਾਰਿਸ਼ ਹੋਈ ਆ ਤੇ ਮਹੀਨੇ ਦੇ ਵਿੱਚ ਪਹਿਲੀ ਬਾਰਿਸ਼ ਆ, ਇਸ ਮਹੀਨੇ 'ਚ ਪਹਿਲੀ ਬਾਰਿਸ਼ ਹੀ ਹੋਈ ਆ। ਇਹ ਬਾਰਿਸ਼ ਨੇ ਬਹੁਤ ਵਧੀਆ ਜਿਹੜਾ ਵੇਖੋ ਹਰਿਆਵਲ ਆ ਗਈ ਆ, ਦਰਖਤਾਂ ਤੇ ਆ ਗਈ ਆ, ਫਸਲਾਂ ਦੇ ਫਸਲ ਦੂਣ ਸਵਾਏ ਹੋ ਜਾਣੇ ਆ, ਸਾਰਾ ਕੁਝ ਖਿੜੇ ਮੁਰਝਾਏ ਹੋ ਗਏ ਆ ਸਾਰੇ। ਆਮ ਜਨਤਾ ਵੀ ਜਿਹੜੀ ਆ ਖਿੜ ਗਈ ਆ, ਖਿੜ ਗਈ ਆ। ਬਹੁਤ ਫਾਇਦਾ ਹੋਇਆ ਇਹ ਬਾਰਿਸ਼।
ਬਿਲਕੁਲ, ਕਿੰਨਾ ਕੁ ਮਤਲਬ ਜਿਸ ਤਰੀਕੇ ਫਸਲਾਂ ਦੀ ਤੁਸੀਂ ਦੱਸਿਆ ਕਿ ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ, ਕਿੰਨੀਆਂ ਕੁ ਬਿਮਾਰੀਆਂ ਤੋਂ ਵੀ ਇਹ ਬਚਾਊਗੀ ਫਸਲਾਂ ਨੂੰ ਜਿਸ ਤਰੀਕੇ ਨਾਲ ਇਹ ਬਾਰਿਸ਼?
ਦੇਖੋ ਜੀ, ਬਹੁਤ ਜ਼ਿਆਦੀਆਂ ਬਿਮਾਰੀਆਂ ਘਟ ਜਾਣਗੀਆਂ। ਲੋਕ ਤਾਂ ਹੁਣ ਪੰਪ ਲਾ ਲੈ ਕੇ ਤੁਰ ਪਏ ਸੀ ਵੀ ਸਪਰੇਆਂ ਕਰੀਏ, ਤੇ ਇਹਨਾਂ ਚੀਜ਼ਾਂ ਤੋਂ ਵੀ ਛੁਟਕਾਰਾ ਹੋ ਗਿਆ ਸਾਡਾ, ਕਾਫੀ ਫਰਕ ਪਏਗਾ, ਕਾਫੀ ਫਰਕ ਪਏਗਾ।
ਬਿਲਕੁਲ, ਕੁਝ ਸ਼ਹਿਰ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਈ, ਕੀ ਕਿਸ ਤਰੀਕੇ ਨਾਲ ਵੇਖਦੇ ਹੋ ਨਾਲ ਬਾਰਿਸ਼ ਜਿਹੜੀ ਅੱਜ ਹੋਈ ਹੈ ਤੜਕਸਾਰ, ਕਿਉਂਕਿ ਆਪਣੇ ਹਲਕੇ ਦੀ ਗੱਲ ਕਰੀਏ ਦੀ ਪਹਿਲੀ ਬਾਰਿਸ਼ ਹੈ?
ਜਿਹੜੀ ਅੱਜ ਬਾਰਿਸ਼ ਹੋਈ ਹੈ ਨਾ, ਇਹ ਆਪਣੇ ਸੀਜ਼ਨ ਦੀ ਪਹਿਲੀ ਬਾਰਿਸ਼ ਹੋਈ ਆ ਅੱਜ, ਤੇ ਇਹ ਤੇ ਸਾਡੇ ਵਾਸਤੇ ਤਕਰੀਬਨ ਜ਼ਿਮੀਂਦਾਰੇ ਵਾਸਤੇ, ਸਭ ਹਰ ਵਰਗ ਦੇ ਲੋਕਾਂ ਵਾਸਤੇ ਬਹੁਤ ਹੀ ਲਾਹੇਵੰਦ ਆ। ਔਰ ਜੇ ਆਪਾਂ ਗੱਲ ਕਰੀਏ ਤੇ ਪਸ਼ੂ ਪੰਛੀਆਂ ਵਾਸਤੇ, ਜਿਹੜੇ ਪਿਛਲੇ ਦਿਨਾਂ ਵਿੱਚ ਤੁਸੀਂ ਵੇਖਿਆ ਤਾਪਮਾਨ ਜਿਹੜਾ ਸਾਡਾ ਛਿਆਲੀ ਤੋਂ ਵੀ ਪਾਰ ਕਰ ਚੁੱਕਾ ਸੀਗਾ, ਤੇ ਉਹਦੇ ਵਿੱਚ ਜਿਹੜੇ ਸਾਡੇ ਬਹੁਤ ਸਾਰੇ ਜਾਨਵਰ ਜਿਹੜੇ ਆ, ਪਸ਼ੂ ਪੰਛੀ ਸਾਰੇ ਜਿਹੜੇ ਦੁਧਾਰੂ ਜਾਨਵਰ ਨੇ, ਜਿਵੇਂ ਆਪਾਂ ਕਹਿ ਲਈਏ ਗਾਈਆਂ ਨੇ, ਤੇ ਗਾਈਆਂ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਸਾਰੇ ਵਿਦੇਸ਼ੀ ਬਰੀਡ ਜਿਹੜੇ ਹੁਣ ਪੰਜਾਬ ਇੱਥੇ ਭਾਰਤ ਦੇ ਵਿੱਚ ਨੇ, ਤੇ ਉਹ ਗਰਮੀ ਬਹੁਤ ਝੱਲਦੇ ਹੀ ਨਹੀਂਗੇ ਗਰਮੀ, ਤੇ ਬਹੁਤ ਸਾਰੀਆਂ ਗਾਈਆਂ ਤੇ ਬਹੁਤ ਵੱਡੀ ਪੱਧਰ ਤੇ ਬਿਮਾਰ ਹੋਈਆਂ ਪਿਛਲੇ ਦਿਨੀ ਗਰਮੀ ਦੇ ਨਾਲ। ਉਹਨਾਂ ਵਿੱਚੋਂ ਵੀ ਜਾਨਵਰਾਂ ਨੂੰ ਵੀ ਬਹੁਤ ਵੱਡੀ ਰਾਹਤ ਜਿਹੜੀ ਇਸ ਬਰਸਾਤ ਦੇ ਨਾਲ ਜਿਹੜੀ ਉਹ ਮਿਲੀ ਮਿਲਣੀ ਮਿਲਣੀ ਆ। ਔਰ ਜੇ ਆਪਾਂ ਵੇਖ ਲਈਏ ਤੇ ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਜਿਹੜੇ ਰੁੱਖ ਲਾਏ ਸੀਗੇ, ਬੂਟੇ ਲਾਏ ਸੀਗੇ, ਭਾਵੇਂ ਦੋ ਟਾਈਮ ਉਹਨਾਂ ਨੂੰ ਪਾਣੀ ਪਾਉਂਦੇ ਆ, ਸਵੇਰੇ ਵੀ ਸ਼ਾਮ ਵੀ, ਤੇ ਸਾਰੇ ਮੁਰਝਾਏ ਪਏ, ਸੁੱਕ ਗਏ। ਤੇ ਅੱਜ ਹੀ ਬਰਸਾਤ ਰਾਤ ਦੀ ਹੋਈ ਆ, ਆ ਸਵੇਰੇ ਬਰਸਾਤ ਹੋਈ ਤੇ ਬੂਟੇ ਸਾਰੇ ਖਿੜ ਗਏ ਆ। ਤੇ ਸੋ ਇਹ ਕਰਕੇ ਬਰਸਾਤ ਬਹੁਤ ਜ਼ਰੂਰੀ ਸੀਗੀ ਸਾਰਿਆਂ ਵਾਸਤੇ, ਮਨੁੱਖਾਂ ਵਾਸਤੇ ਵੀ ਤੇ ਜਿਹੜਾ ਹੈਗਾ ਆ ਪਸ਼ੂ ਪੰਛੀਆਂ ਵਾਸਤੇ ਵੀ, ਜਾਨਵਰਾਂ ਵਾਸਤੇ ਵੀ, ਹਰ ਵਰਗ ਵਾਸਤੇ ਜਿਹੜੀ ਬਰਸਾਤ ਜਿਹੜੀ ਆ ਇਹ ਬੜੀ ਜ਼ਰੂਰੀ ਸੀ, ਬੜੀ ਜ਼ਰੂਰੀ ਸੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਬਹੁਤ ਸੋਹਣੀ ਬਰਸਾਤ ਹੋਈ ਆ ਔਰ ਬੜੀ ਆਰਾਮ ਨਾਲ ਬਰਸਾਤ ਹੋਈ ਆ, ਕੋਈ ਹਨੇਰੀ ਨੂਰੀ ਨਹੀਂ ਆਈ, ਤੇਜ਼ ਹਵਾ ਨਹੀਂ ਚੱਲੀ, ਆਰਾਮ ਨਾਲ ਛੋਟੀ ਛੋਟੀ ਬਰਸਾਤ ਹੁੰਦੀ ਹੈ, ਬਹੁਤ ਹੀ ਵਧੀਆ।
ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਅੱਜ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕਿਸਾਨਾਂ ਦੇ ਵੀ ਚਿਹਰੇ ਖਿੜੇ ਹੋਏ ਨੇ। ਤੇ ਜਿਸ ਤਰੀਕੇ ਨਾਲ ਆਮ ਲੋਕਾਂ ਦੀ ਗੱਲ ਕਰੀਏ, ਆਮ ਲੋਕ ਵੀ ਇਸ ਬਾਰਿਸ਼ ਤੋਂ ਖੁਸ਼ੀ ਮਨਾ ਰਹੇ ਨੇ ਕਿ ਇਸ ਬਾਰਿਸ਼ ਹੋਣ ਨਾਲ ਬਹੁਤ ਸਾਰੇ ਪਸ਼ੂ ਪੰਛੀਆਂ ਜਿਹੜੇ ਨੇ ਉਹਨਾਂ ਦੀਆਂ ਜਾਨਾਂ ਜਾਨਾਂ ਹੁਣ ਸੇਵ ਹੋ ਜਾਣਗੀਆਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੇਗੀ। ਨਾਲ ਨਾਲ ਕਿਸਾਨੀ ਵਾਸਤੇ ਬਾਰਿਸ਼ ਵੱਡੇ ਪੱਧਰ ਤੇ ਲਾਹੇਵੰਦ ਹੋਊਗੀ। ਇਸ ਬਾਰਿਸ਼ ਹੋਣ ਦੇ ਨਾਲ ਜਿਹੜੇ ਆ ਕਿਸਾਨਾਂ ਨੂੰ ਬਹੁਤ ਸਾਰੀਆਂ ਜ਼ਹਿਰੀਲੀਆਂ ਦਵਾਈਆਂ ਤੋਂ ਪਰਹੇਜ਼ ਕਰਨਾ ਪਊਗਾ, ਉਹ ਨਹੀਂ ਪਾਉਣੀਆਂ ਪੈਣਗੀਆਂ ਤੇ ਫਸਲ ਜਿਹੜੀ ਆ ਉਹਦਾ ਵਧੀਆ ਝਾੜ ਨਿਕਲੇਗਾ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਦ ਤੱਕ ਪ੍ਰਮਾਤਮਾ ਮਿਹਰਬਾਨ ਹੁੰਦਾ ਹੈ ਤੇ ਪੰਜਾਬ ਅੰਦਰ ਜਿਹੜੀ ਪੈ ਰਹੀ ਗਰਮੀ ਹੈ ਇਸ ਨੂੰ ਹੋਰ ਵੀ ਜਿਹੜੀ ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ India News Punjab ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।